ਜਿਸ ਦੀ ਧਾਰਮਿਕ ਰਸਮੋ ਰਿਵਾਜ ਮੁਕੰਮਲ, ਇਸ ਤੋਂ ਬਾਅਦ ਮੇਘਨਾਥ ਜੀ ਦੇ ਪੁਤਲੇ ਦਾ ਦਹਨ ਔਰ ਫਿਰ ਚਾਰ ਵੇਦਾਂ ਦੇ ਗਿਆਤਾ ਲੰਕਾਪਤੀ ਰਾਵਣ ਦੇ ਪੁਤਲੇ ਦਾ ਦਹਨ ਹੋਵੇਗਾ। ਗੁਜ਼ਾਰਿਸ਼ ਹੈ ਸਭ ਨੂੰ ਕਿ ਇਸ ਨੂੰ ਆਪਣੇ ਮੋਬਾਈਲ ਦੇ ਅੰਦਰ ਇਹਨਾਂ ਯਾਦਗਾਰ ਤਸਵੀਰਾਂ ਦੇ ਨਾਲ, ਜੋ ਤਸਵੀਰਾਂ ਤੁਹਾਨੂੰ ਸਦਾ ਸਦਾ ਸੱਚ ਵੱਲ ਪ੍ਰੇਰਿਤ ਕਰਨਗੀਆਂ, ਅਛਾਈ ਲਈ ਪ੍ਰੇਰਿਤ ਕਰਨਗੀਆਂ। ਸੋ ਸਾਰੇ ਜੈਘੋਸ਼ ਪ੍ਰਭੂ ਸ਼੍ਰੀ ਰਾਮ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸੋ ਖੰਨਾ ਵੀ ਅਛਾਈ ਵੱਲ ਵੱਧਦਾ ਹੋਇਆ, ਬੁਰਾਈ ਤੇ ਅਛਾਈ ਦੀ ਜਿੱਤ ਵੱਲ ਵੱਧਦਾ ਹੋਇਆ ਖੰਨਾ। ਖੰਨੇ ਦੇ ਤਮਾਮ ਲੋਕ ਇੱਕ ਪਰਿਵਾਰਕ ਮਾਹੌਲ ਦੇ ਵਿੱਚ ਇਕੱਤਰਿਤ ਹੋ ਕੇ ਸਵੇਰ ਤੋਂ ਹੀ ਸ਼੍ਰੀ ਹਨੂਮਾਨ ਚਾਲੀਸਾ ਜੀ ਦੇ ਪਾਠ ਦੇ ਨਾਲ, ਧਾਰਮਿਕ ਪੂਜਾ ਦੇ ਨਾਲ, ਸ਼੍ਰੀ ਸੁੰਦਰਕਾਂਡ ਜੀ ਦੇ ਪਾਠ ਦੇ ਨਾਲ, ਭਜਨ ਵੰਦਨਾ ਦੇ ਨਾਲ ਜਿਸ ਦਿਨ ਦੀ ਆਰੰਭਤਾ ਹੋਈ, ਸੱਭਿਆਚਾਰ ਦੇ ਰੰਗ ਤੋਂ ਬਾਅਦ ਜਿੱਥੇ ਕੰਵਰ ਗਰੇਵਾਲ ਸਾਹਿਬ ਔਰ ਵੱਖ-ਵੱਖ ਕਲਾਕਾਰਾਂ ਨੇ ਇਲਾਕਾ ਨਿਵਾਸੀ ਸੰਗਤਾਂ ਦਾ ਮਨ ਮੋਹਿਆ। ਸੋ ਹੁਣ ਮੇਘਨਾਥ ਦੇ ਪੁਤਲੇ ਦਾ ਦਹਨ, ਉਸ ਤੋਂ ਬਾਅਦ ਸੁਖਮਨਪ੍ਰੀਤ ਮਿੰਟੂ, ਮਿੱਕੂ, ਮਿੱਠੂ ਜਿੱਥੇ ਵੀ ਹੋਵੇ ਮੰਚ ਕੋਲ ਆ ਜਾਵੇ, ਸਟੇਜ ਦੇ ਕੋਲ। ਸੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੱਚ ਦਾ ਪ੍ਰਤੀਕ, ਅਛਾਈ ਦਾ ਪ੍ਰਤੀਕ, ਧਰਮ ਦਾ ਪ੍ਰਤੀਕ, ਨੇਕੀ ਦਾ ਪ੍ਰਤੀਕ ਦੁਸ਼ਹਿਰਾ, ਜਿਸ ਨੂੰ ਸ਼੍ਰੀ ਰਾਮ ਵਿਜੇ ਦਸ਼ਮੀ।